ਇਸ਼ਨਾਨ ਕਰਨ ਨੂੰ ਆ ਇਤਰ ਫਲੇਲ ਲਾਉਣ ਨੂੰ, ਪਰ ਤੈਨੂੰ ਤਾਂ ਕਹਿੰਦੇ ਲੋੜ ਕੋਈ ਨਹੀਂ, ਤੇਰੇ ਵਿੱਚ ਤਾਂ ਉਹੀ ਸੁਗੰਧੀ ਆਉਂਦੀ ਹੈ, ਕਿਉਂਕਿ ਨਾ ਹੁੰਦੇ ਪੁਜਾਰੀ। ਪਰ ਤਾਰਾ ਰਾਣੀ ਨੇ ਜਦੋਂ ਉਹ ਤੋਂ ਵਿਖਿਆਨ ਸੁਣਿਆ, ਲਓ ਇੱਕ ਅਕਾਲ ਪੁਰਖ ਵਾਹਿਗੁਰੂ ਜਿਹੜਾ ਨਾਰਾਇਣ ਭਗਵਾਨ ਅੱਗੇ ਆਪਣੇ ਦਿਲ ਚੋਂ ਜਿਵੇਂ ਅਰਦਾਸ ਬੇਨਤੀ ਕਰਦੀ ਹੈ, ਉਸ ਵੇਲੇ ਦਾ ਵੀਰ ਵੀਰਾਂ ਤੋਂ ਵਰਣਨ ਇਹ ਇਉਂ ਕਰਦਾ।
ਮਿਰਤ ਲੋਕ ਸਾਡਾ ਸਭ ਤੋਂ ਵੱਡਾ ਜੰਕਸ਼ਨ, ਆਓ ਮਿਰਤ ਲੋਕ ਸਾਡਾ ਸਭ ਤੋਂ ਵੱਡਾ ਜੰਕਸ਼ਨ। ਬਈ ਇੱਥੇ ਵੱਡੇ ਤੇ ਵੱਡੇ ਨੂੰ ਆਉਣਾ ਪੈਂਦਾ, ਪਹਿਲਾਂ ਆਉਣ ਦਾ ਸਹੀ ਪ੍ਰਬੰਧ ਹੁੰਦਾ, ਬਈ ਪਿੱਛੋਂ ਆਉਣ ਦਾ ਟਿਕਟ ਕਟਾਉਣਾ ਪੈਂਦਾ। ਆਓ ਦਾਤਾ ਸੂਰਮਾ ਭਗਤ ਅਵਤਾਰ ਨੂੰ ਵੀ ਰਹਿਣਾ ਹੋਵੇ ਤਾਂ ਪਰਮਟ ਲਿਖਾਉਣਾ ਪੈਂਦਾ। ਰਚਨਹਾਰ ਸੰਸਾਰ ਦੀ ਸਾਰ ਵਸਤੂ ਬਈ ਮਾਈ ਬਾਪ ਜ਼ਰੂਰ ਬਣਾਉਣਾ ਪੈਂਦਾ, ਉਹ ਮਾਈ ਬਾਪ ਜ਼ਰੂਰ ਬਣਾਉਣਾ ਪੈਂਦਾ।
ਬੇਵਸ ਹਾਂ ਆ ਬੇਵਸ ਹਾਂ ਤੇਰੀਆਂ ਕੁਦਰਤਾਂ ਤੋਂ, ਤੇਰੇ ਭਾਣੇ ਦੇ ਵਿੱਚ ਮਜਬੂਰ ਹਾਂ ਮੈਂ। ਸਰਬ ਕਲਾ ਦੇ ਵਿੱਚ ਭਰਪੂਰ ਕੀਤਾ, ਇਸ ਗੱਲ ਤੋਂ ਤੇਰਾ ਮਸ਼ਕੂਰ ਹਾਂ ਮੈਂ। ਸਰਬ ਕਲਾ ਦੇ ਵਿੱਚ ਭਰਪੂਰ ਕੀਤਾ, ਇਸ ਗੱਲ ਤੋਂ ਤੇਰਾ ਮਸ਼ਕੂਰ ਹਾਂ ਮੈਂ। ਜਿੰਨਾ ਬਖਸ਼ਿਆ ਗਿਆ ਨੀ ਨਾਮ ਜਪਿਆ, ਗੁਨਾਹਗਾਰ ਵੀ ਤੇਰਾ ਜ਼ਰੂਰ ਹਾਂ ਮੈਂ। ਬਖਸ਼ਣਹਾਰ ਤੂੰ ਬਖਸ਼ ਦਰਬਾਰ ਸਿੰਘਾ, ਚਲੋ ਫੇਰ ਵੀ ਆਪ ਕਾ ਨੂਰ ਹਾਂ ਮੈਂ।
ਉਹ ਤਾਰਾਵਤੀ ਨੇਤਰਾਂ ਚੋਂ ਨੀਰ ਭਰ ਕੇ ਰੋਵੇ ਪਰਮਾਤਮਾ ਨੂੰ ਯਾਦ ਕਰਕੇ, ਰਾਣੀ ਰੋਵੇ ਪਰਮਾਤਮਾ ਨੂੰ ਯਾਦ ਕਰਕੇ।
ਕਾਨੂੰ ਜਾਣੇ ਦੁੱਖਾਂ ਦੇ ਖਰਾਦ ਬੇਰਬਾ, ਰੱਖ ਲਾਜ ਮੇਰੀ ਫਰਿਆਦ ਬੇਰਬਾ, ਰੱਖ ਲਾਜ ਮੇਰੀ ਫਰਿਆਦ ਬੇਰਬਾ।
ਹੋ ਦੇ ਤੱਕਰੇ ਦੇ ਬੁਣਾ ਤੇ ਕੰਗਲੇ, ਛੱਡ ਆਏ ਬੈਠਕਾਂ ਚਵਾਰੇ ਬੰਗਲੇ, ਅਸੀਂ ਛੱਡ ਆਏ ਬੈਠਕਾਂ ਚਵਾਰੇ ਬੰਗਲੇ।
ਰਾਜ ਭਾਗ ਕੀਤਾ ਬਰਬਾਦ ਬੇਰਬਾ, ਰੱਖ ਲਾਜ ਮੇਰੀ ਫਰਿਆਦ ਮੇਰਬਾ ਰੱਬਾ, ਰੱਖ ਲਾਜ ਮੇਰੀ ਫਰਿਆਦ ਮੇਰਬਾ।
ਹੋਈ ਅਵਧਪੁਰੀ ਦਾ ਰਾਜਾ ਧਰਮਾਤਮਾ, ਜਿਸ ਦੀ ਮਰਾਣੀ ਮੇਰਾ ਪਰਮਾਤਮਾ, ਜਿਸ ਦੀ ਮਰਾਣੀ ਮੇਰਾ ਪਰਮਾਤਮਾ।
ਏ ਬਾਰ ਬਾਰ ਕੂਕਾਂ ਮੇਰੀ ਦਾਦ ਬੇਰਬਾ, ਰੱਖ ਲਾਜ ਮੇਰੀ ਫਰਿਆਦ ਮੇਰਬਾ, ਰੱਖ ਲਾਜ ਮੇਰੀ ਫਰਿਆਦ ਮੇਰਬਾ।
ਹੋ ਲਾਡਲੇ ਕੁਮਰ ਦਾ ਵਿਛੋੜਾ ਪੈ ਗਿਆ, ਪਤੀ ਦੀ ਜੁਦਾਈ ਕਿੱਡਾ ਲੋੜਾ ਪੈ ਗਿਆ, ਪਤੀ ਦੀ ਜੁਦਾਈ ਕਿੱਡਾ ਲੋੜਾ ਪੈ ਗਿਆ।
ਹੋਇਆ ਕੀ ਐਸਾ ਤੋਂ ਅਪਰਾਧ ਬੇਰਬਾ, ਹੋਇਆ ਕੀ ਐਸਾ ਤੋਂ ਅਪਰਾਧ ਬੇਰਬਾ, ਰੱਖ ਲਾਜ ਮੇਰੀ ਫਰਿਆਦ ਬੇਰਬਾ ਰੱਬਾ, ਰੱਖ ਲਾਜ ਮੇਰੀ ਫਰਿਆਦ ਮੇਰਬਾ।
ਹੋ ਤੀਸਰੇ ਬੇਸਵਾ ਦੇ ਪਕਵਾਈ ਮੈਂ, ਬਾਦਸ਼ਾਹ ਦੀ ਰਾਣੀ ਬਿਸਵਾ ਬਣਾਈ ਮੈਂ, ਬਾਦਸ਼ਾਹ ਦੀ ਰਾਣੀ ਬਿਸਵਾ ਬਣਾਈ ਮੈਂ।
ਖਬਰ ਕੀ ਹੋਣਾ ਐਤੋਂ ਬਾਅਦ ਬੇਰਬਾ, ਰੱਖ ਲਾਜ ਮੇਰੀ ਫਰਿਆਦ ਮੇਰਬਾ, ਰੱਖ ਲਾਜ ਮੇਰੀ ਫਰਿਆਦ ਮੇਰਬਾ।
ਹੱਥ ਬੰਨ ਰਹੀ ਬੇਨਤੀ ਗੁਜ਼ਾਰ ਮੈਂ, ਚੰਦਰੀ ਦਾ ਰੂਪ ਵਿਕਦਾ ਬਾਜ਼ਾਰ ਮੈਂ, ਮੇਰਾ ਚੰਦਰੀ ਦਾ ਰੂਪ ਵਿਕਦਾ ਬਾਜ਼ਾਰ ਮੈਂ।
ਚੱਲਿਆ ਨਹੀਂ ਜਾਂਦਾ ਇਹ ਬਕਾਦ ਬੇਰਬਾ, ਚੱਲਿਆ ਨਹੀਂ ਜਾਂਦਾ ਇਹ ਬਕਾਦ ਬੇਰਬਾ, ਰੱਖ ਲਾਜ ਮੇਰੀ ਫਰਿਆਦ ਮੇਰਬਾ ਰੱਬਾ, ਰੱਖ ਲਾਜ ਮੇਰੀ ਫਰਿਆਦ ਮੇਰਬਾ।
ਹੋ ਮੇਰਾ ਲੜ ਇਹਦੇ ਨਾਲੋਂ ਛੜਵਾ ਦੇ ਤੂੰ, ਹੋਰ ਮੈਨੂੰ ਇਹ ਤੂੰ ਕੰਗਲੇ ਤੇ ਬਕਬਾ ਦੇ ਤੂੰ, ਹੋਰ ਭਾਵੇਂ ਕੰਗਲੇ ਤੇ ਬਕਬਾ ਦੇ ਤੂੰ।
ਐਦੂ ਚੰਗੇ ਹੁੰਦੇ ਨੇ ਜਲਾਦ ਬੇਰਬਾ, ਰੱਖ ਲਾਜ ਮੇਰੀ ਫਰਿਆਦ ਮੇਰਬਾ, ਰੱਖ ਲਾਜ ਮੇਰੀ ਫਰਿਆਦ ਮੇਰਬਾ।
ਹੋ ਪੇਸ਼ਵਾ ਅੰਨ ਹੈ ਹਰਾਮ ਖਾਵਣਾ, ਪੇਸ਼ਵਾ ਦਾ ਅੰਨ ਹੈ ਹਰਾਮ ਖਾਵਣਾ, ਤਿਆਗ ਤੂੰ ਪਰਨਾ ਸਤ ਨੀ ਗਵਾਵਣਾ, ਤਿਆਗ ਤੂੰ ਪਰਨਾ ਸਤ ਨੀ ਗਵਾਵਣਾ।
ਇਹ ਬਚਨੇ ਦੀ ਨਹੀਂ ਮਨ ਯਾਦ ਬੇਰਬਾ, ਰੱਖ ਲਾਜ ਮੇਰੀ ਫਰਿਆਦ ਬੇਰਬਾ, ਰੱਖ ਲਾਜ ਮੇਰੀ ਫਰਿਆਦ ਬੇਰਬਾ।
ਹੋਏ ਅੱਜ ਮੇਰੀ ਕੂਕ ਹੋਈ ਜੇ ਕਬੂਲ ਨਾ, ਅੱਜ ਮੇਰੀ ਕੂਕ ਹੋਈ ਜੇ ਕਬੂਲ ਨਾ, ਰਹਿਣਾ ਸੰਸਾਰ ਤੇ ਧਰਮ ਮੂਲ ਨਾ ਮੇਰਾ, ਰਹਿਣਾ ਸੰਸਾਰ ਤੇ ਧਰਮ ਮੂਲ ਨਾ।
ਇਹ ਕਰੂਗਾ ਤੂੰ ਸਾਨੂੰ ਕੌਣ ਯਾਦ ਬੇਰਬਾ, ਕਰੂਗਾ ਤੂੰ ਸਾਨੂੰ ਕੌਣ ਯਾਦ ਬੇਰਬਾ, ਰੱਖ ਲਾਜ ਮੇਰੀ ਫਰਿਆਦ ਬੇਰਬਾ ਰੱਬਾ, ਰੱਖ ਲਾਜ ਮੇਰੀ ਫਰਿਆਦ ਬੇਰਬਾ।
ਹੋ ਦੀਨਾਨਾਥ ਮੇਰਾ ਤੁਝ ਤੇ ਯਕੀਨ ਜੀ, ਅੱਜ ਮੇਰੇ ਤੇ ਸੀ ਕੋਈ ਨਾ ਉਦੀਨ ਜੀ, ਅੱਜ ਮੇਰੇ ਤੇ ਸੀ ਕੋਈ ਨਾ ਉਦੀਨ ਜੀ।
ਇਹ ਪਰਮਾਨੰਦ ਦੇਣੀ ਅਮਦਾਦ ਬੇਰਬਾ, ਰੱਖ ਲਾਜ ਮੇਰੀ ਫਰਿਆਦ ਬੇਰਬਾ, ਰੱਖ ਲਾਜ ਮੇਰੀ ਫਰਿਆਦ ਬੇਰਬਾ।
ਕਿਉਂਕਿ ਜਿਹੜਾ ਗਾਉਣ ਹੈ ਰੋਜ਼ ਭਾਗ ਹੈ ਰਾਜਕੁਮਾਰ ਦੀ ਭਾਈ, ਇਹ ਡਿਊਟੀ ਕਰਕੇ ਵਾਹਵਾ ਸਮਾਂ ਜਾਂਦੇ ਨਹੀਂ। ਕਈ ਵਾਰ ਸਾਤੋਂ ਸਭ ਦੀ ਜਿਹੜੀ ਟੋਕਿਆ ਲਗਾ ਮਾਤਰ ਉਹਦਾ ਪਰਾ ਹੋ ਜਾਂਦੇ, ਚਲੋ ਮਾਫੀ ਚਾਹਾਂਗੇ, ਰੱਬ ਵਰਗੀ ਸੰਗਤ ਹੈ, ਪਰ ਬੋਲਦੇ ਚੱਲਦੇ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਭੁੱਲਾਂ ਚੁੱਕਾਂ ਦੀ ਖਿਮਾ, ਸੰਗਤ ਵੱਡੀ ਬੁਲਾਰਾ ਸੋਟਾ। ਸੋ ਇਹ ਤਾਂ ਮਹਾਰਾਜ ਜੀ ਦਰਸ਼ਨ ਭੰਮੇ ਜਿਹੜੇ ਦੀ ਪ੍ਰਸ਼ਾਦ ਮਹਾਰਾਜਾਂ ਦੀ ਇਹਨਾਂ ਦੀ ਕਿਰਪਾ, ਇਹਨਾਂ ਦੀ ਦਇਆ ਦ੍ਰਿਸ਼ਟੀ ਨਾਲ ਸੁਬੱਲੀ ਹੋਈ ਹੈ, ਸੰਗਤ ਦੇ ਦਰਸ਼ਨ ਹੋਏ ਨੇ। ਆਓ ਸਾਰੀ ਸੰਗਤ ਪਿਆਰ ਦੇ ਨਾਲ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।